ਲੈ ਕਰ ਗੱਲ। ਨਾ ਯਾਰ, ਉਹ ਕਿਵੇਂ ਆ? ਰਾਜ ਬਰਾੜ ਲਾਈ ਜਾਂਦੇ ਆ ਕਹਿੰਦੇ ਤੜਕੇ ਤੜਕੇ। ਹਾਂ, ਵੇਲਾ ਹੋਇਆ 5 ਵੱਜ ਕੇ 7-8 ਮਿੰਟਾਂ ਦਾ, 5:15 ਮੰਨ ਲਓ ਬਸ। ਘਰੋਂ ਤੁਰਿਆ ਮੈਂ 5-7 ਮਿੰਟ ਹੋ ਗਏ ਹੋਣਗੇ ਆਉਂਦੇ ਆਉਂਦੇ ਨੂੰ ਮੈਨੂੰ, 5 ਕੁ ਮਿੰਟ। ਚੈੱਕ। ਓ ਵਾਹਿਗੁਰੂ ਜੀ। ਵੱਡੇ ਤੜਕੇ ਦੇ ਨਾਲ ਨੌਜਵਾਨ ਪਹੁੰਚ ਗਿਆ ਖੇਤ। ਖੇਤ ਕੀ ਕਰਨਾ ਹੁਣ? ਪਾਣੀ ਬਦਲਣਾ। ਰਾਤ 12 ਵਜੇ ਲਾਈਟ ਚੱਲੀ ਹੋਈ ਸੀ ਤੇ ਇੱਕ ਕਿੱਲਾ ਅੱਡ ਆ, ਉਹਦੇ 'ਚ ਤਾਂ ਪਾਣੀ ਛੱਡਣਾ ਗਾ, 8 ਵਜੇ ਤੱਕ ਚੱਲੂਗੀ। ਤੇ ਖੈਰ ਰਾਤ ਮੈਂ ਗੱਗੂ ਨੂੰ ਵੀ ਆਖਿਆ ਸੀ ਆਪਣੇ ਵਾਲੇ ਨੂੰ ਕਿ ਬਈ ਆਪਾਂ ਤੜਕੇ ਜਲਦੀ ਚੱਲਾਂਗੇ, ਸੁਨੇਹਾ ਚੱਲਾਂਗੇ, ਤੂੰ ਗੱਡੀ 'ਚੋਂ ਹਰਾ ਹੁਰਾ ਲਾਹ ਕੇ ਰੱਖ ਲੈ ਆਪਦਾ। ਮੈਂ ਲਾਹ ਲਿਆ, ਉਹਨੇ ਮੇਰੀ ਗੱਲ ਜੀ ਨਹੀਂ ਗੋਲੀ। ਟਰੈਕਟਰ ਬਾਹਰ ਖੜਾ ਸੀ ਤੇ ਹੈਪੀ ਵਾਲੇ ਪਾਸੇ ਅੰਦਰ ਕਰਕੇ ਠੱਲਤਾ। ਹੁਣ ਤੜਕੇ ਤਾਂ ਮੈਂ ਕਹਿੰਦਾ 7 ਵਜੇ ਦੇ ਨਾਲ ਵਿਹਲਾ ਹੋਊਗਾ, ਕਹਿੰਦਾ ਕੰਮ ਨੇ ਇੱਕ ਦੋ। ਮੈਂ ਕੋਈ ਨਾ ਆ, ਬਸ ਉਹ ਐਂ ਜੇ ਕਰਦਾ ਹੁੰਦਾ ਕਿਰਾਂ ਤਾਂ, ਤੇ ਨਾਲੇ ਆ ਜੂਗਾ ਸੁਨੇਹਾ ਆਪੇ। ਹੁਣ ਤਾਂ ਲੈ ਕੇ ਗਿਆ ਸੀ ਟਰੈਕਟਰ ਜਦੋਂ ਮੈਂ ਆਇਆ ਗਾ ਇੱਧਰੋਂ, ਤੇ ਤੇਲ ਪਾਣੀ ਪਾ ਕੇ ਆ ਜੂਗਾ। ਖੈਰ ਬੋਰ ਚਲਾਉਣਾ ਸੀਗਾ ਟਰੈਕਟਰ ਨਾਲ। ਤੇ ਬਾਕੀ ਲਾਉਣੇ ਆ ਡਿਊਟੀ ਇੱਥੇ ਖੇਤ ਹੀ ਆ ਹੁਣ। ਹਾਂ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਦਾ ਸਵਾਗਤ ਆ ਆਪਣੇ ਅੱਜ ਦੇ ਆ ਨਵੇਂ ਬਲੌਗ ਦੇ ਵਿੱਚ। ਅੱਜ 9 ਸਾਉਣ, 24 ਜੁਲਾਈ, ਵਰ੍ਹਾ 2024 ਤੇ ਸਮਾਂ ਤੁਹਾਨੂੰ ਦੱਸ ਹੀ ਚੁੱਕੇ ਆ। ਤੇ ਤੜਕੇ ਤੜਕੇ ਜਿਹੜਾ ਜੀ ਲੱਗਦਾ ਨਾ ਖੇਤਾਂ ਜਾ ਕੇ, ਜਾਂ ਤੜਕੇ ਦਾ ਜਿਹੜਾ ਸੁਨੇਹਾ ਆ ਕੇ ਕੰਮ ਨਿਪਟਾਉਂਦੇ ਆ, ਉਹ ਆਪਾਂ ਨੂੰ ਸਾਰਾ ਦਿਨ ਹੌਸਲੇ 'ਚ ਰੱਖਦਾ, ਗੱਲਬਾਤ ਹੀ ਅੱਡ ਰਹਿੰਦੀ ਹੈਗੀ ਆ। ਰੋਟੀ ਤੋਂ ਪਹਿਲਾਂ, ਤੜਕੇ ਵਾਲੀ ਰੋਟੀ ਤੋਂ ਪਹਿਲਾਂ ਜਿਹੜਾ ਕੰਮ ਨਿਬੜ ਜਾਂਦਾ। ਤੇ ਖੈਰ ਦੇਖਦੇ ਹਾਂ ਕਿਹੋ ਜਿਹਾ ਰਹਿੰਦਾ ਅੱਜ ਦੇ ਦਿਨ ਦਾ ਮਾਹੌਲ ਚਾਲ। ਬਣੇ ਰਹੋ ਐਂਡ ਤੱਕ ਨਾਲ ਨਾਲ। ਧੰਨਵਾਦ ਵੀਡੀਓ ਤੇ ਕਲਿੱਕ ਕਰਨ ਵਾਸਤੇ। ਹਾਂ, ਲਾਸਟ ਤੱਕ ਜ਼ਰੂਰ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿਣੇ ਆ ਸਾਂਝੀ ਤੁਹਾਡੇ ਨਾਲ, ਜਿਹੜੀ ਤੁਸੀਂ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਹਾਂ, ਸੁਣ ਸਕਦੇ ਹੋ। ਤਾਂ ਨਵੇਂ ਆਏ ਹੋ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਤਾਂ ਫੋਲੋ ਵੀ ਲਾ ਜ਼ਰੂਰ ਕਰ ਲਿਓ। ਹਾਂ, ਦੋ ਤਿੰਨ ਦਿਨਾਂ ਦੇ ਭਾਈ ਸਾਹਿਬ ਬੋਰ ਹੋ ਰਹੇ, ਉਡੀਕ ਰਹੇ ਆ, ਕਹਿੰਦੇ ਸਾਨੂੰ ਕੋਈ ਚਲਾਉਣ ਨਹੀਂ ਆਇਆ। ਤੇ ਅੱਜ ਚੜਾਉਂਦੇ ਆ ਕ੍ਰਾਸ ਤੇ ਚਲਾਉਂਦੇ ਆ। ਤੇ ਇੱਧਰ ਭਰੀ ਜਾਂਦੀਆਂ ਆਹ ਮੋਟਰਾਂ। ਮੋਟਰਾਂ ਇਹ ਕਹੇ ਦਾ ਕੋਈ ਕੰਮ ਨਹੀਂ ਹੁੰਦਾ, ਊਂ ਚੱਕ ਲਿਆਉਂਦੇ ਆਂਗੇ। ਚੱਲ ਹੁਣ ਪਾਈਪਾਂ ਹੀ ਪਾਣੀ ਛੱਡਣਾ ਹੁੰਦਾ ਗਾ, ਕਈ ਕਈ ਵਾਰੀ ਖੱਡ ਖੁੱਡ ਖੁੱਲ੍ਹ ਜਾਂਦੀ ਆ ਕਿਸੇ ਪਾਸੇ ਖਾਲ ਚੋਂ।
ਵਾਹਿਗੁਰੂ ਜੀ। ਕਿਉਂ ਲੱਗਦਾ ਨਾ ਜੀ ਸਵੇਰੇ ਸਵੇਰੇ ਆ ਸਾਹਮਣੇ ਜੇ ਗੂੜ੍ਹਾ ਜਿਹਾ ਬੱਦਲ ਹੋਇਆ ਖੜ੍ਹਾ, ਦੇਖ ਕੇ ਵਧੀਆ ਵਧੀਆ ਜਿਹਾ ਲੱਗ ਰਿਹਾ ਕਿ ਹਾਂ ਘਟ ਬਣੂਗੀ ਇਸ ਪਾਸੋਂ। ਤੇ ਬਾਕੀ ਹਾਂ ਸਾਉਣ ਆਪਦੇ ਰੰਗ ਹਲੇ ਤੱਕ ਦਿਖਾ ਨਹੀਂ ਰਿਹਾ। ਕਿੱਥੇ ਕਿੱਥੇ ਸਾਉਣ ਨੇ ਰੰਗ ਦਿਖਾਏ ਆ, ਤੁਸੀਂ ਲਾਜ਼ਮੀ ਦੱਸਿਓ ਵੀਰ ਬਣ ਕੇ। ਤੇ ਬੱਦਲ ਆਸ ਦੇ ਭਾਰੇ ਖੌਰੇ ਕਦ ਵਰ ਜਾਣਗੇ। ਉਹ ਉਸ ਪਾਸੋਂ ਪਾਣੀ ਆਉਂਦਾ, ਖਾਲ ਐਂ ਆਉਂਦਾ ਕਿੱਲਾ ਵੱਟ, 3 ਕਿੱਲੇ ਵੱਟ ਫਿਰ ਐਂ ਆਉਂਦਾ। ਤੇ ਆਹ ਸਿਰੇ ਵਾਲਾ ਕਿਆਰਾ, ਪਾਈਪਾਂ ਸਾਰਿਆਂ 'ਚ ਇੱਕੋ ਜਿਹੀਆਂ ਦੱਬੀਆਂ ਹੋਈਆਂ, ਇਹਦੇ 'ਚ ਪਤਾ ਨਹੀਂ ਕਾਹਤੋਂ ਬਾਹਲਾ ਵੱਧ ਪਾਣੀ ਪਾਇਆ ਜਾਂਦਾ ਸਾਰਿਆਂ ਨਾਲੋਂ। ਹੁਣ ਇਹਦੇ 'ਚੋਂ ਪਾਣੀ ਨਿਕਲ ਕੇ ਇਸ ਕਿਆਰੇ 'ਚ ਵਾਪਸ ਆਈ ਜਾਂਦਾ। ਸਾਰਿਆਂ ਤੋਂ ਪਹਿਲਾਂ ਇਹਨੂੰ ਬੰਦ ਕਰ ਆਈਏ, ਫਿਰ ਪਾਣੀ ਬਦਲਾਂਗੇ, ਉਹਨੇ ਨਿਕਾਲ ਜਾ ਇਹਨਾਂ ਦੋਨਾਂ ਕਿੱਲਿਆਂ 'ਚ ਪੈ ਜਾਊਗਾ। ਆਹ ਦੱਬੀਆਂ ਹੋਈਆਂ ਪਾਈਪਾਂ ਇੱਥੇ 8 ਇੰਚੀ ਇੱਕੋ ਜਿਹੀਆਂ ਦੱਬੀਆਂ ਪੂਰੀਆਂ ਡੂੰਘੀਆਂ ਕਰਕੇ, ਹੁਣ ਪਾਣੀ ਵੀ ਸੋਹਣਾ ਕੱਢ ਦਿੰਦੀਆਂ ਖੈਰ। ਤੇ ਇਸ ਕਿੱਲੇ 'ਚ ਪਾਣੀ ਜ਼ਿਆਦਾ ਪੈ ਜਾਂਦਾ, ਹਰੇਕ ਵਾਰੀ ਅਸੀਂ ਨੋਟ ਕਰਦੇ ਹੁੰਦੇ ਆ। ਇਹਨੂੰ ਇੱਥੋਂ ਫੜਾਂਗੇ, ਲਿਫਾਫੇ ਨੂੰ ਥੋੜ੍ਹਾ ਜਿਹਾ ਵੱਟ ਦੇਵਾਂਗੇ ਤੇ ਉੱਤੇ ਕਰੇਟ ਆ ਰੱਖ ਦੇਵਾਂਗੇ, ਦੋ ਵੀ ਰੱਖ ਸਕਦੇ ਆ, ਕੋਈ ਡਰ ਵਾਲੀ ਗੱਲ ਨਹੀਂ। ਚੈੱਕ, ਓਕੇ ਰਿਪੋਰਟ ਮਾਹੌਲ ਆ। ਠੰਡੀ ਠੰਡੀ ਰਮਕਦੀ ਹੋਈ ਹਵਾ ਤੇ ਚਾਰ ਚੁਫੇਰੇ ਬਣ ਬਣ ਢਹਿੰਦੇ ਹੋਏ ਬੱਦਲ ਤੇ ਝੋਨੇ ਦੇ ਵਿੱਚੋਂ ਝਾਕਦੇ ਹੋਏ ਮੋਟੇ ਮੋਟੇ ਡੀਲੇ ਦੇ ਬੂਟੇ। ਚੈੱਕ, ਐਸ ਲੋਟ ਹੋਇਆ ਪਿਆ ਕੰਮ ਕਹਿੰਦੇ। ਸਮਾਂ ਜਮਾ ਹੀ ਨਹੀਂ ਲੱਗਿਆ ਸੀ, ਹੈ ਟਾਵੇਂ ਟਾਵੇਂ ਤੇ ਪਰ ਇਹ ਮੱਛਰ ਗਏ। ਯੂਰੀਆ ਯਾਰੀਆ ਖਾ ਕੇ ਵਾਹਵਾ ਪੀ ਗਏ ਇਹ ਪਾਣੀ ਧਾਣੀ ਵੀ। ਹੋ ਬੱਲੇ, ਚੱਲ ਬਾਹਰ ਸੱਜਣਾ। ਤੇ ਇਧਰੋਂ ਪਾਪਾ ਸ਼੍ਰੀ ਆਪ ਗੇੜਾ ਮਾਰਨ ਆਏ ਹੋਏ ਸਵੇਰੇ ਸਵੇਰੇ। ਤੇ ਮੌਸਮ ਖੈਰ ਅੱਜ ਥੋੜ੍ਹਾ ਜਿਹਾ ਬਦਲ ਗਿਆ, ਹਲਕਾ ਜਿਹਾ। ਹਾਂ, ਉਮੀਦ ਦੇ ਬੱਦਲ ਫਿਰਦੇ ਨੇ ਚਾਰ ਚੁਫੇਰੇ ਕਿ ਦੋ ਚਾਰ ਕਣੀਆਂ ਵਰਨਗੀਆਂ, ਥੋੜ੍ਹੀ ਜਿਹੀ ਠੰਡ ਹੋਊਗੀ ਤੇ ਝੋਨੇ ਹੋਰਾਂ ਨੂੰ ਮਾੜੀ ਜਿਹੀ ਸੁਰਤ ਆ ਜਾਊਗੀ। ਤੇ ਇਧਰੋਂ ਗਵਾਂਢੀ ਨੌਜਵਾਨ ਸੀਰਾ, ਤੇ ਇਹਨੇ ਵੀ ਚੱਕ ਲਿਆ ਆਉਣ ਸਾਰ ਕਸੀਆ, ਨਰਮਾ ਗੁੱਡਣ ਲੱਗ ਗਿਆ। ਇਹਦੇ ਕੋਲੇ ਇੰਨਾ ਕੁ ਨਰਮਾ ਹੈਗਾ ਇੱਥੇ ਸਾਡੇ ਕੋਲੇ ਦੇਖਣ ਨੂੰ ਇਹ 1.25 ਕਿੱਲਾ, 1.5 ਕੁ ਕਿੱਲਾ, ਤੇ ਬਾਕੀ ਹੋਰ ਨਰਮਾ ਨਹੀਂ ਕਿਤੇ।
ਵੇਲਾ ਹੋਇਆ 6:45 ਵਜੇ ਦਾ ਤੇ ਆਹ ਮਾਨਸਾ ਵਾਲੇ ਪਾਸੇ ਜੇ ਵਾਹਵਾ ਬੱਦਲ ਜਿਹਾ ਬਣਿਆ ਸੀਗਾ, ਲੰਮਾ ਚੌੜਾ ਜਿਹਾ, ਤੇ ਪਰ ਇੱਧਰੋਂ ਹਵਾ ਉੱਧਰ ਹੀ ਉਡਾ ਕੇ ਜੇ ਲੈ ਗਈ ਉਹਨੂੰ। ਪਰ ਇੰਨੇ ਨਾਲ ਇਹ ਫਰਕ ਜ਼ਰੂਰ ਪੈ ਗਿਆ ਕਿ ਹਵਾ ਠੰਡੀ ਆਉਣ ਲੱਗ ਪਈ ਤੇ ਗਰਮੀ ਘਟ ਗਈ, ਮੁੜਕਾ ਸੁੱਕ ਗਿਆ ਇੱਕ ਵਾਰੀ। ਉੱਧਰੋਂ ਕੱਖ ਪੱਟਦਾ ਪੱਟਦਾ ਝੋਨੇ 'ਚ ਆਪਣੇ ਦੋ ਨੱਕੇ ਰਹਿੰਦੇ ਸੀ, ਇਹ ਬੰਦ ਕਰਨ ਆਇਆ ਸੀਗਾ। ਤੇ ਇੱਕ ਮੈਂ ਫਰਕ ਦੇਖਿਆ ਬਈ, ਅਸੀਂ ਨਾ ਜਿਹੜੀ ਆਪਣੀ ਕੱਖਾਂ ਵਾਲੀ ਰਿਫਟ ਪਲੱਸ ਪਾ ਦਿੰਦੇ ਹੁੰਦੇ ਹਾਂ ਸਿੰਜੇਟਾ ਦੀ, ਜਿਵੇਂ ਆਹ ਆਪਾਂ ਸਾਰੀ ਪਾਉਂਦੇ ਹਾਂ ਕੱਖਾਂ ਤੋਂ ਝੋਨਾ ਲਾ ਕੇ, ਅਸੀਂ ਉਹ ਢੋਲੀ ਨਾਲ ਪਾਉਂਦੇ ਹੁੰਦੇ ਸੀਗੇ। ਤੇ ਐਤਕੀ ਆਹ ਖੇਤ 'ਚ ਉਹ ਬੋਤਲ ਨਾਲ ਸਿੱਟਤੀ। ਕਈ ਵੀਰ ਕਹੀ ਜਾਂਦੇ ਸੀ ਕਿ ਬਾਈ ਤੁਹਾਨੂੰ ਪਤਾ ਨਹੀਂ ਆ ਬੋਤਲ ਨਾਲ ਸਿੱਟਦੇ ਹੁੰਦੇ ਹੈਗੇ। ਹਾਂ, ਪਹਿਲਾਂ ਬੋਤਲ ਨਾਲ ਬਥੇਰੀ ਸਿੱਟਦੇ ਰਹਿੰਦੇ ਸੀ। ਸਾਡਾ ਮੰਨਣਾ ਇਹ ਆ ਬਈ ਇਸ ਗੱਲ ਦਾ ਫਰਕ ਹੈ। ਬੇਸ਼ੱਕ ਉਹ ਘੁਲਣਸ਼ੀਲ ਹੈ, ਪਾਣੀ 'ਚ ਘੁਲਦੀ ਆ, ਤੇ ਪਰ ਕਈ ਜਗ੍ਹਾ ਉਹ ਫਿਰ ਵੀ ਉਹਦੇ ਛਿੱਟੇ ਨਹੀਂ ਪਹੁੰਚਦੇ, ਉਹ ਜਗ੍ਹਾ ਰਹਿ ਜਾਂਦੀ ਹੈ ਕਿਤੇ ਕਿਤੇ, ਉਹ ਕਵਰ ਨਹੀਂ ਕਰਦੀ ਬੋਤਲ ਨਾਲ ਸਿੱਟੇ ਹੋਏ ਛਿੱਟੇ। ਢੋਲੀ ਨਾਲ ਇਹ ਆ, ਢੋਲੀ 'ਚ ਪਾਣੀ ਪਾ ਕੇ ਘੋਲ ਲੈਂਦੇ ਆ ਤਾਂ ਸਾਰੀ ਮਤਲਬ ਜੇ ਆਪਾਂ ਤਿੰਨ ਚਾਰ ਪੰਤਾਂ ਲਾਉਂਦੇ ਉਹਦੇ ਨਾਲ ਬਸ ਇਹ ਆ ਛੇ ਛੇ ਪੰਤਾਂ ਲਾ ਲੈਂਦੇ ਆ ਕਿੱਲੇ 'ਚ, ਜਾਣ ਆਉਣ ਕਰ ਲੈਂਦੇ ਆ, ਮੋਟਾ ਜਿਹਾ ਫੁਹਾਰਾ ਕਰਕੇ ਉਹਦਾ, ਕਿ ਉਹ ਕਿਤੇ ਵੀ ਜਗ੍ਹਾ ਨਹੀਂ ਰਹਿੰਦੀ, ਉਹਦੇ ਨਾਲ ਵਧੀਆ ਉਹ ਪਾਣੀ 'ਚ ਘੁਲ ਜਾਂਦੀ ਆ ਦਵਾਈ। ਹਾਂ, ਫਰਕ ਇਹ ਆ ਬਈ ਆਹ ਕੱਖ ਪੱਟ ਕੇ ਲਿਆਇਆ ਉਹ ਵਿਚਾਲੜੇ ਕਿੱਲੇ 'ਚੋਂ। ਹਾਂ, ਇਹਦੇ 'ਚ ਪਾਣੀ ਦੀ ਕਮੀ ਵੀ ਨਹੀਂ ਹੋਈ ਕਦੇ, ਪਾਣੀ ਸੁੱਖ ਨਾਲ ਵਧੀਆ ਖੜਦਾ ਗਾ, ਪਾਣੀ ਇਹਦੇ 'ਚ ਭਰ ਕੇ ਰੱਖਦੇ ਹੁੰਦੇ ਸੀਗੇ। ਤੇ ਆਹ ਕੱਖ ਉੱਗਰੇ ਹੋਏ ਦੇਖੇ ਆ ਮੈਂ ਇਹ ਆਪਣੀ ਬੋਤਲ ਨਾਲ ਸਿੱਟੀ ਹੋਈ ਦਵਾਈ 'ਚ। ਤੇ ਹਾਲਾਂਕਿ ਉਹ ਪੁਰਾਣੇ 'ਚ ਮੈਂ ਉਹ ਢੋਲੀ ਨਾਲ ਸਿੱਟੀ ਹੋਈ ਆ ਪਹਿਲਾਂ ਲੱਗੇ ਹੋਏ ਸਾਰੇ ਝੋਨੇ 'ਚ, ਤੇ ਉਹਦੇ 'ਚ ਜਿਹੜੇ ਮੈਂ ਕੱਖ ਪੱਟ ਰਿਹਾ ਗਾ ਉਹ ਪੁਰਾਣੇ ਝੋਨੇ 'ਚ ਬਈ, ਉਹ ਸਾਰੇ ਉਹ ਆ ਜਿਹੜੇ ਪਨੀਰੀ ਦੇ ਨਾਲ ਲੱਗੇ ਹੋਏ ਆ ਪਹਿਲਾਂ ਵਾਲੇ। ਨਵਾਂ ਕੱਖ ਕਿਤੇ ਵੀ ਉੱਗਰਿਆ ਨਹੀਂ ਉਹਦੇ 'ਚ ਬਾਈ। ਨਾਲੇ ਭਾਵੇਂ ਉੱਧਰ ਪਾਣੀ ਦੀ ਕਮੀ ਰਹਿੰਦੀ ਆ ਪੁਰਾਣਿਆਂ 'ਚ, ਆਹ ਨਵੇਂ ਲਾਉਣ ਤੋਂ ਬਾਅਦ ਉੱਧਰ ਪਾਣੀ ਪੂਰਾ ਨਹੀਂ ਆਇਆ ਸਾਡੇ ਤੋਂ। ਤੇ ਸਾਡਾ ਬਾਈ ਇਹ ਬਸ ਮੇਰਾ ਮੰਨਣਾ ਇਹ ਆ ਕਿ ਢੋਲੀ ਢੋਲੀ ਆ ਬਈ, ਢੋਲੀ ਨਾਲ ਜ਼ਿਆਦਾ ਕਵਰ ਹੁੰਦਾ ਏਰੀਆ, ਤੇ ਬੋਤਲ ਨਾਲ ਫਿਰ ਵੀ ਛਿੱਟੇ ਕੋਈ ਖੂੰਜਾ ਖੱਪਾ ਕਿਸੇ ਪਾਸੋਂ ਕੋਈ ਰਹਿ ਜਾਂਦੀ ਆ। ਬੋਤਲ ਨਾਲ ਤਾਂ ਮੋਟੇ ਮੋਟੇ ਜਿਹੇ ਗੇੜੇ ਦੇ ਦਿੰਦਾ ਬੰਦਾ, ਚੱਲ ਵੀ ਬੁੱਤੀ ਜਿਹੀ ਕੱਟੀ ਜਾਂਦੀ ਆ। ਉਹ ਆਪਦੇ ਸੁੱਖ ਵਾਸਤੇ ਆਪਾਂ ਬੋਤਲ ਨਾਲ ਸਿੱਟ ਦਿੰਦੇ ਆ ਚਾਰ ਛਿੱਟੇ। ਤੇ ਪਰ ਮੇਰਾ ਬਈ ਮੰਨਣਾ ਇਹ ਹੈਗਾ ਕਿ ਢੋਲੀ ਨਾਲ ਸਹੀ ਆ, ਢੋਲੀ ਜਿੰਦਾਬਾਦ ਆ। ਦੋ ਗੇੜੇ ਵੱਧ ਜ਼ਰੂਰ ਲੱਗ ਜਾਂਦੇ ਆ, ਮਿਹਨਤ ਜ਼ਰੂਰ ਵੱਧ ਜਾਂਦੀ ਆ ਥੋੜ੍ਹੀ ਜਿਹੀ, ਤੇ ਬਸ ਉਹਦੇ ਨਾਲ ਬਸ ਇਹ ਆ ਤਸੱਲੀ ਵੀ ਹੁੰਦੀ ਹੈਗੀ। ਬਾਕੀ ਮੌਸਮ ਚਾਰ ਚੁਫੇਰੇ ਘੁਮਾ ਕੇ ਦੇਖੀਏ ਕੈਮਰਾ, ਇਹੋ ਜਿਹਾ ਇਸ ਪਾਸੋਂ ਥੋੜ੍ਹਾ ਜਿਹਾ ਸਾਫ਼ ਜਿਹਾ ਕੰਮ ਤੇ ਬੱਦਲ ਜ਼ਿਆਦਾ ਇਸ ਪਾਸੇ ਸੀਗਾ। ਆਹ ਸਾਰਾ ਮਾਨਸਾ ਵਾਲਾ ਏਰੀਆ, ਇੱਧਰ ਮਾਨਸਾ ਹੈਗਾ 35 ਕਿਲੋਮੀਟਰ ਸਾਡੇ ਤੋਂ ਇੱਥੋਂ, ਤੇ ਇੱਧਰ ਬਠਿੰਡਾ ਗਾ। ਬਾਕੀ ਬਾਈ ਤੁਸੀਂ ਆਪਦੀ ਰਾਏ ਜ਼ਰੂਰ ਦੱਸ ਦਿਓ ਕਿ ਤੁਹਾਨੂੰ ਇਹ ਗੱਲਬਾਤ ਮੇਰੀ ਸਹੀ ਲੱਗੀ ਜਾਂ ਨਹੀਂ ਸਹੀ ਲੱਗੀ। ਤੇ ਮੈਂ ਆਪਦੀ ਬਸ ਸੀਗੀ ਜਿਹੜੀ ਮਨ 'ਚ ਗੱਲ, ਉਹ ਤੁਹਾਨੂੰ ਕਹਿ ਤੀ ਆ।
7:45 ਵਜੇ ਦਾ ਸਮਾਂ ਹੋ ਗਿਆ। ਹਾਂ, ਸੂਰਜ ਹੋਰੇ ਨਿਕਲ ਆਏ ਨੇ ਥੋੜ੍ਹੇ ਜਿਹੇ ਤੇ ਸੋਲਰਾਂ ਨੂੰ ਵੀ ਭਾਈ ਜਾਗ ਆ ਗਈ ਇੰਨੇ ਨਾਲ। ਚੱਲ ਪਈਆਂ ਨੇ ਤੇ ਪਰ ਆਪਣਾ ਨੌਜਵਾਨ ਕਿਤੇ ਆਉਂਦਾ ਨਜ਼ਰ ਨਹੀਂ ਆਇਆ ਹਲੇ ਤੱਕ। ਹਾਂ, ਤੁਰਿਆ ਹੋਇਆ ਘਰੋਂ ਵਾਹਵਾ ਚਿਰ ਦਾ, ਅਜੇ ਤੱਕ ਰਾਹਾਂ 'ਚ ਹੀ ਫਿਰਦਾ ਕਿਤੇ। ਆ ਗਿਆ ਨੌਜਵਾਨ 8 ਵਜੇ ਦੇ ਨਾਲ ਸੁਨੇਹਾ ਸੁਨੇਹਾ। ਹੋ ਬੱਲੇ, ਅੱਖ ਨਹੀਂ ਮਿਲਾਉਂਦਾ ਇਹਨੂੰ, ਐ ਹੁਣ ਟੋਕੂ ਆ। ਚੱਕ ਲੈ ਡੀਜ਼ਲ ਦੀਆਂ ਢੋਲੀਆਂ। ਹਾਂ, ਅੱਜ ਫੇਰ ਪਾਣੀ ਹੈਪੀ ਦੇ ਤੇ ਹਾਂ ਗੱਗੂ ਦੇ ਬੋਰ ਚਲਾਉਣਾ ਆ, ਦੋਨੇ ਬੋਰ ਚਲਾਵਾਂਗੇ। ਪਹਿਲਾਂ ਆਹ ਚਲਾ ਦਿੰਦੇ ਆ, ਉਹਨੇ ਨੂੰ ਲਾਈਟ ਚਲੀ ਜਾਊਗੀ। ਬਸ 8 ਵੱਜਣ 'ਚ 2-4 ਮਿੰਟ ਹੀ ਬਾਕੀ ਆ। ਇਹ ਚਲਾਉਂਦੇ ਚਲਾਉਂਦੇ ਫਿਰ ਹਾਂ ਉਧਰ ਮੋਨੋ ਬਲਾਕ ਤੇ ਪੜਾ ਚੜਾ ਦਿਆਂਗੇ ਭਾਈ ਸਾਹਿਬ ਪੀਟਰ ਹੋਰਿਆਂ ਦਾ। ਤੂੰ ਭਾਈ ਕਿੱਧਰ, ਇਹ ਗੱਲ ਠੀਕ ਨਹੀਂ ਸੱਜਣਾ। ਉਹ ਸੀਰੇ, ਉਹ ਮੀਂਹ ਆਊ ਅੱਜ, ਕੱਖ ਨਾ ਮਾਰ, ਸਾਰੇ ਲੱਗ ਜਾਣਗੇ ਦੁਬਾਰੇ ਇਹ। ਆ ਜੇ, ਠੀਕ ਹੈ। ਹੋ ਹੈਪੀ, ਠੀਕ ਆ ਬਾਈ ਹੁਣ। ਯਾਰੀ ਦੋਸਤੀ ਪੱਕੀ, ਖਰਚਾ ਆਪੋ ਆਪਣਾ। ਡੀਜ਼ਲ ਦੀ ਮਿਣਾ ਮਣਾਈ ਪਹਿਲੀਆਂ 'ਚ ਹੋ ਗਈ ਤੇ ਉਹ ਜਿਹਾ ਵੰਡ ਵੰਡਾ ਕੇ ਪਹਿਲੀਆਂ 'ਚ ਉਹੀ ਹਿਸਾਬ ਨਾਲ ਪਾ ਲੈਣੇ ਹੁੰਦੇ 1-1 ਲੀਟਰ ਘੰਟੇ ਦਾ ਹਿਸਾਬ ਕਿਤਾਬ, ਜਿਹਦੇ ਖੇਤ 'ਚ ਜਿੰਨੇ ਘੰਟੇ ਪੈਣਗੇ ਉਹੋ ਜਿਹਾ ਹਿਸਾਬ ਡੀਜ਼ਲ ਦਾ ਕਰ ਲੈਣੇ ਹੁੰਦੇ ਹੈਗੇ। ਤੇ ਖੈਰ ਆਹ ਬੋਰ ਚਲਾਉਣਾ ਤੇ ਲਾਈਟ ਗਈ ਤੇ ਉਧਰਲਾ ਪੀਟਰ ਚਲਾ ਕੇ ਆਉਣਾ। ਹਾਂ, ਹੱਕਦੇ ਆ ਗੱਡੀਆਂ। ਵਾਹਿਗੁਰੂ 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 ਵਾਹਿਗੁਰੂ। ਚੱਲ ਬਈ ਸੱਜਣਾ। ਆ ਦੋਨੇ ਢੱਕਣ ਲਾ ਦੇ ਪਾਈਪ, ਬਸ ਇੱਕੋ ਹੀ ਲਾਉਣਾ, ਠੀਕ ਹੈ। ਰਾਤ ਲੰਘਾਈ ਕੀਕਣ ਦੱਸ ਕੇ ਹਾਲ ਜਿਹਾ।
ਚਲ ਵਾਹਿਗੁਰੂ ਜੀ। ਪਹਿਲੀ ਦੋ ਗੇੜੇ ਵੱਧ ਪਾ ਲੈਂਦਾ ਜੀ। ਸਮਾਂ ਪੂਰਾ 9 ਵਜੇ ਦਾ ਹੋ ਗਿਆ ਤੇ ਭਾਈ ਪੱਪੂ ਦਾਸ ਵੀ ਆ ਗਏ ਖੁਦ ਆਪ। ਹਾਂਜੀ, ਹੈਲੋ, ਤਗੜਾ ਠੀਕ ਹੈ। ਕਹਿੰਦੇ ਆਪਾਂ ਲਾਵਾਂਗੇ ਡਿਊਟੀ ਅੱਜ ਕੱਖਾਂ ਤੇ, ਤੇ ਮਨਪ੍ਰੀਤ ਵੀ ਆ ਜੂਗਾ ਰੋਟੀ ਲੈ ਕੇ ਜੇ ਨਾ ਗਿਆ ਹੋਇਆ ਕਿਤੇ ਅੱਜ। ਆ ਪਏ ਆ ਵੱਡੇ ਬੈਲੀ ਟੇਢੇ ਕਰੇ। ਓਏ, ਅੱਜ ਝੋਲਾ ਜਿਹਾ ਬੜਾ ਲੱਦਾ ਹੈ ਕਿ ਇੱਕ ਥਾਈਂ ਆ ਕੇ ਸਾਰਾ ਕੁਛ। ਪੱਪੂ ਦਾਸ, ਦਾਸਾਂ ਦੇ ਦਾਸ।
ਪਾਣੀ ਪੀ ਲਿਆ?
ਆ ਫੜੀ ਯਾਰ ਬਾਈ। ਵਾਹਿਗੁਰੂ। ਚਾਏ ਚਾਹ।
ਕੱਢ ਲਾ ਚਾਰ ਰੋਟੀਆਂ।
ਲੱਸੀ ਖੋਲੋ, ਚਿੰਬੜ ਜੋ।
ਸਾਰੇ ਦੀ ਰੋਟੀਆਂ ਨੇ।
ਵਾਹਿਗੁਰੂ। ਹਾਂ, ਲਾ ਰੱਖੀਆਂ ਡਿਊਟੀਆਂ ਨੌਜਵਾਨਾਂ ਨੇ। ਸਮਾਂ 10:15 ਵਜੇ ਦਾ ਹੋ ਗਿਆ। ਪ੍ਰਸ਼ਾਦਾ ਪਾਣੀ ਖਾ ਕੇ ਫੇਰ ਮੰਡ ਗਏ ਸੀਗੇ ਤੇ ਮਨਪ੍ਰੀਤ ਵੀ ਲੱਗ ਗਿਆ ਸੀ ਨਾਲ। ਮੈਂ ਉਹਨਾਂ ਨੂੰ ਕਿਹਾ ਬਈ ਕੱਖ ਥੋੜਾ ਜਿਹਾ ਮੋਟਾ ਹੋ ਗਿਆ ਹੈ, ਟਾਵਾਂ ਟਾਵਾਂ ਹੀ ਆ ਜਿਵੇਂ ਆ ਕਿਤੇ ਕਿਤੇ ਜੇ ਕਿ ਇੱਕ ਜਣਾ ਬਈ ਤੁਸੀਂ ਮੈਂ ਕੱਖ ਚੱਕਣ ਤੇ ਲੱਗ ਗਏ, ਤਿੰਨ ਪੱਟੀ ਜਾਣਗੇ। ਤੇ ਮਨਪ੍ਰੀਤ ਕੱਖ ਚੱਕ ਕੇ ਬਾਹਰ ਸੱਟਣ ਲੱਗ ਗਿਆ ਸੀਗਾ। ਤੇ ਪਰ 2 ਦਿਨ ਅਸੀਂ ਖੇਤ ਨਹੀਂ ਆਏ ਸੀਗੇ ਇੱਧਰਲੇ, ਤੇ ਆ ਕੇ ਆਹ ਦੇਖਿਆ ਜਦੋਂ ਟਾਵਾਂ ਟਾਵਾਂ ਬੂਟਾ ਵਿੱਚ ਆਏ ਕਿਤੇ ਖਾਧਾ ਪਿਆ ਜੜ ਵਾਲੇ ਸੁੰਡ ਜੀ ਨੇ। ਤਾਂ ਹੁਣ ਮਨਪ੍ਰੀਤ ਪਿੰਡ ਗਿਆ ਇਹਦੇ ਵਾਸਤੇ, ਰੋਕਥਾਮ ਵਾਸਤੇ ਦਵਾਈ ਲੈਣ, ਇਹਦੇ ਇਲਾਜ ਵਾਸਤੇ। ਤੇ ਬਾਕੀ ਮੌਸਮ ਧੁੱਪ ਵਾਲਾ ਫੇਰ ਹੋ ਗਿਆ। ਕਿਤੇ ਕਿਤੇ ਆਸ ਦੇ ਬੱਦਲ ਹੈਗੇ ਵੀ ਨੇ ਫਿਰਦੇ ਟਾਵੇਂ ਟਾਵੇਂ। ਹਾਂ, ਅਨੁਮਾਨ ਹੈ ਅੱਜ ਕੱਲ੍ਹ ਨੂੰ ਕੋਈ ਬਾਰਿਸ਼ ਮਾੜੀ ਮੋਟੀ ਹਲਕੀ ਫੁਲਕੀ ਸਾਡੇ ਵਾਲੇ ਏਰੀਏ 'ਚ ਆ ਜਾਵੇ, ਮਾਨਸਾ, ਬਠਿੰਡਾ, ਸਰਸਾ। ਹਾਂ, 11 ਵੱਜ ਕੇ 19 ਮਿੰਟ ਤੇ ਘੰਟੇ ਘੰਟੇ ਬਾਅਦ ਅਪਡੇਟ ਦੇ ਰਹੇ ਨੇ ਦਾਸ। ਹਾਂ, ਪਹੀਆਂ 'ਚ ਲੱਦ ਲੱਦ ਸਿੱਟੀ ਜਾਂਦੇ ਆ ਕੱਖ। ਦਾਸ ਕਦੇ ਪਾਣੀ ਬਦਲਣ ਜਾਂਦੇ ਆ, ਕਦੇ ਇੱਧਰ ਭੱਜਦੇ ਆ, ਕਦੇ ਉੱਧਰ ਭੱਜਦੇ ਆ। ਹੋ ਖੜੇ ਚੱਕੀ ਜਾਂਦੇ ਆ ਮੋਟੇ ਮੋਟੇ ਕੱਖ ਜਿਹੜੇ ਧਿਆਨ ਨਾਲ ਦੇਖੀਏ ਆ ਇਹੋ ਜਿਹਾ ਕੁਛ ਆ ਬਸ। ਹਾਂ, ਭਾਰੀ ਹੋ ਗਿਆ ਕੰਮ ਥੋੜਾ ਜਿਹਾ। ਉਹ ਆਉਂਦਾ ਨੌਜਵਾਨ ਉਧਰੋਂ।
ਸਪਰੇਅ ਵਾਲਾ ਲਿਫਾਫਾ ਚੱਕੀ। ਵਾਹਿਗੁਰੂ, ਵਾਹਿਗੁਰੂ। ਇੱਥੇ ਬਦਲ ਲਿਆ ਬਾਣਾ ਨੌਜਵਾਨ ਨੇ, ਮਸਲ ਕੇ ਸਰ੍ਹੋਂ ਦਾ ਤੇਲ ਲੱਤਾਂ ਬਾਹਾਂ ਤੇ, ਤੇ ਕੰਨ 'ਚ ਲੱਗਾ ਹੋਇਆ ਚਿੱਟਾ ਡਾਟਾ ਗਾਣੇ ਸੁਣਨ ਵਾਸਤੇ। ਚੱਲ ਹੁਣ ਕੱਢਾਂਗੇ ਕਹਿੰਦਾ ਚਰੜਾ ਭੂੰਡੀਆਂ ਸੁੰਡ ਜੇ ਦੀਆਂ। ਲੋਟ ਆ ਕੰਮ ਬੱਪੂ ਦੱਸ। ਚੈੱਕ ਵੀ ਸ਼ੇਰ ਬੱਗਿਆ ਆ ਦਮ ਲੈ ਇੰਜਣ ਉਰੇ ਤੇ ਟਰੈਕਟਰ ਆਪਣਾ ਬੋਰ ਬੰਦ ਕਰਦੇ ਆ। ਤੇ ਮਨਪ੍ਰੀਤ ਕਹਿੰਦਾ ਸਵੇਰੇ ਜਦੋਂ 8 ਵਜੇ ਲਾਈਟ ਆਊ ਉਹਦੇ ਨਾਲ ਚਲਾ ਦਿਓ, ਹੈਪੀ ਦੇ ਪਾਣੀ ਉਦੋਂ ਪਾ ਦਿਓ, ਗੱਗੂ ਦੇ ਭਰਨੇ ਸੀਗੇ ਹਾਂ 2-2.5 ਕਿੱਲੇ ਉਹ ਭਰ ਲਏ ਆ ਕਿਰਾਂ। ਤੇ ਡੀਜ਼ਲ ਆਪਣਾ ਇਹਦੇ 'ਚ ਕੱਢ ਲੈਣੇ ਆ ਵਾਪਸ, ਇਹੀ ਆਸ਼ੇ 'ਚ ਪਾ ਦਿਆਂਗੇ ਜਦੋਂ ਉਹ ਬੋਰ ਚਲਾਇਆ ਤੇ ਤੜਕੇ ਝੋਨੇ ਹੋਰੇ ਭਰ ਦਿਆਂਗੇ। ਹਾਂ, ਇਹੋ ਜਿਹੀਆਂ 100 ਸਕੀਮਾਂ ਬਣਾਉਣੀਆਂ ਪੈਂਦੀਆਂ ਕੰਮ ਧੰਦੇ ਕਰਦੇ ਕਰਦੇ, 100 ਪਾਸੇ ਦਿਮਾਗ ਆ ਲੜਾਈ ਜਾਂਦੇ ਆ। ਮਨਪ੍ਰੀਤ ਕਹਿੰਦਾ ਬਈ ਤੜਕੇ 3 ਬੋਰ ਚੱਲੀ ਜਾਣਗੇ, 2 ਮੋਟਰਾਂ ਤੇ ਇੱਕ ਇਹ ਇਕੱਠਾ, ਤੇ ਕਹਿੰਦਾ ਉਦੋਂ ਠੀਕ ਰਹੂਗਾ ਕੰਮ, ਅੱਜ ਨਾ ਮਚਾ ਡੀਜ਼ਲ। ਤੇ ਨਾਲੇ ਮੌਸਮ ਘਸਮੈਲਾ ਜਿਹਾ ਹੋਇਆ ਖੜਾ, ਹੋ ਸਕਦਾ ਕੋਈ ਚਾਰ ਕਣੀਆਂ ਆ ਜਾਣ ਕਿਸੇ ਪਾਸੋਂ। ਉਹ ਸਾਹਮਣੇ ਅਚਾਰ ਪਵਾ ਪਵਾਈ ਵਾਲੀ ਰਸਮ ਚੱਲੀ ਜਾਂਦੀ ਆ।
ਨਸੀਬੋ, ਚੁੱਪਚਾਪ ਸ਼ਗਨਾਂ ਦੀ ਚੁੰਨੀ ਲੈ ਕੇ ਮੇਰੇ ਨਾਲ ਤੁਰ ਪਾ। ਮੇਰੀ ਭੈਣ ਨੂਰੀ ਦੀ ਅੱਖ ਵਿੱਚੋਂ ਅਥਰੂ ਦੀ ਇੱਕ ਬੂੰਦ ਵੀ ਡਿੱਗੀ ਤਾਂ ਲਹੂ ਦਾ ਦਰਿਆ ਬਹਿ ਜਾਏਗਾ।
ਆਪਣੀ ਆਵਾਜ਼ ਹੌਲੀ ਕਰ ਵੇ ਮੁੰਡਿਆ। ਇਹ ਕਿਸੇ ਬਦਮਾਸ਼ ਚਲਾਵਰ ਦਾ ਘਰ ਨਹੀਂ, ਸ਼ਰਾਫਤ ਦਾ ਮੰਦਰ।
ਤੇ ਫੇਰ ਉਸੇ ਸ਼ਰਾਫਤ ਨਾਲ ਹੀ ਨੂਰੀ ਦਾ ਸਿਰ ਕੱਜ ਦੇ।
ਕੈਰੀ ਕੈਰੀ ਚੱਕ ਕੇ ਲਿਆਈਂ। ਇਹ ਹਰਾ ਪਤਾ ਕਿੱਡਾ ਲੰਮਾ ਹੋ ਗਿਆ, ਦੁਬਾਰੇ ਨਾ ਜੋੜਨ ਲੱਗ ਜੀਂ। ਇਹ ਢਿੱਡ ਇਕੱਠਾ ਕਰੂ ਸੌਦਾ ਇਹ। ਹਾਂ, ਲਾ ਲਿਆ ਹਰੇ ਵਾਲਾ ਕੰਮ ਅੱਜ ਟਾਈਮ ਨਾਲ ਹੀ। ਇਹ ਨੇੜੇ, ਹਾਂ, ਸਮਾਂ ਹੋ ਗਿਆ 5:45 ਵਜੇ ਦਾ। ਹਾਂ, ਦੁਪਹਿਰ ਨੂੰ ਚਾਹ ਪਾਣੀ ਪੀ ਕੇ ਫੇਰ ਉਹੀ ਆਪਦੀ ਕੱਖਾਂ ਕੰਡਿਆਂ ਤੇ ਡਿਊਟੀ ਲਾਈ। ਤੇ ਹੁਣ ਹਰਾ ਵੱਢਣ ਦਾ ਟਾਈਮ ਭਾਈ। ਅੱਜ ਮੈਂ ਗੱਗੂ ਨੂੰ ਮਾੜਾ ਜਿਹਾ ਟਾਈਮ ਨਾਲ ਵੇਲੇ ਸਿਰ ਹਰਾ ਵੱਢ ਦਿਆਂਗੇ ਤੇ ਤੂੰ ਮੈਂ ਕਿਹਾ ਲੈ ਕੇ ਫਿਰ ਨਿਕਲ ਜੀਂ, ਹਰਾ ਟਾਈਮ ਨਾਲ ਪੈ ਜੂ ਅੱਜ, ਨਹੀਂ ਤਾਂ ਰੋਜ਼ ਹਨੇਰੇ ਹੋਏ ਪਹੁੰਚਦੇ ਆ ਘਰੇ 10। ਮੈਂ ਤਾਂ ਅਜੇ ਬਾਅਦ ਚ ਜਾਊਂਗਾ, ਇਹਨੂੰ ਭੇਜ ਦੂੰਗਾ ਕੇਰਾਂ। ਤੇ ਇਸ ਟਾਈਮ ਦਾ ਹੁਣ ਜਿਹੜਾ ਹਰਾ ਰਲਾਉਣਾ ਉਹ ਹੈ ਨਹੀਂ ਸੀ। ਹੁਣ ਜਾ ਕੇ ਟਾਈਮ ਨਾਲ ਕੁਤਰਾ ਕਤਰਾਈ ਹੋਈ। ਮਨਪ੍ਰੀਤ ਵੀ ਚਲਾ ਗਿਆ ਸੀ ਪਹਿਲਾਂ, ਕੱਲ੍ਹ ਨੂੰ ਉਹਨੇ ਟੋਕੇ ਕਰਨ ਜਾਣਾ ਗਾ ਮੱਕੀ ਦਾ, ਤਾਂ ਮਸ਼ੀਨ ਦੀ ਮਾੜੀ ਮੋਟੀ ਸੈਟਿੰਗ ਕਰਦਾ ਕਹਿੰਦਾ ਜਾ ਕੇ। ਪੱਪੂ ਦਾ ਵੀ ਟਾਈਮ ਹੋ ਜਾਂਦਾ 4 ਵਜੇ, ਨਹਾ ਧੋ ਕੇ 5 ਵਜੇ ਪੀਰਖਾਨੇ ਪਹੁੰਚਦਾ ਉਹ ਦਾਸ, ਪੱਪੂ ਦਾਸ ਸਾਡਾ ਗੁਆਂਢੀ, ਉਹ ਪੱਕੇ ਹੀ ਦਾਸ ਆ, ਪੱਪੂ ਦਾਸ ਲੱਗਦਾ ਉਹਦੇ ਨਾਂ ਦੇ ਨਾਲ ਹੀ। ਹਾਂ, ਸੇਵਾਦਾਰ ਆ। ਹਾਂ, ਗੁਰੂ ਘਰ ਸੇਵਾ ਹੋਵੇ ਜਾਂ ਪੀਰਖਾਨੇ ਕਿਤੇ ਵੀ ਸੇਵਾ ਹੋਵੇ, ਮੰਦਰ ਹੋਵੇ, ਸਾਰੇ ਕਿਤੇ ਮੂਹਰੇ ਹੁੰਦਾ ਗਾ। ਤੇ ਖੈਰ ਚੰਗੀ ਗੱਲ ਆ, ਸੇਵਾ ਕਰਨੀ ਵੀ ਚਾਹੀਦੀ ਆ ਜੇ ਕਿਸੇ ਕੋਲੇ ਸਮਾਂ ਹੁੰਦਾ ਜਾਂ ਸਮਾਂ ਕੱਢ ਕੇ। ਤੇ ਫਿਲਹਾਲ ਉਹ ਅੱਧਾ ਕਿੱਲਾ ਵੱਟ ਲਿਆ ਕੇ ਉੱਥੇ ਆਪਦੀ ਗੱਡੀ ਤੇ ਲੱਦਦੇ ਆ ਹਰਾ, ਇੱਥੋਂ ਹੀ ਅਸੀਂ ਚੱਕ ਕੇ ਲਿਜਾਂਦੇ ਹੁੰਦੇ ਆ। ਹਾਂ, ਨਹੀਂ ਇਹ ਖਰਾਬ ਕਰ ਦਿੰਦੇ ਆ ਟਾਇਰ, ਫਿਰ ਇਹ ਇੱਕ ਵਾਰੀ ਇਹ ਫੁੱਟ ਜੇ ਜਾਵੇ ਜੜ ਇਹਦੀ, ਮੁੜ ਕੇ ਗੱਲ ਨਹੀਂ ਬਣਦੀ। ਤੇ ਐਤਕੀਂ ਇਹ ਸਾਥੋਂ ਪੱਕ ਗਿਆ ਥੋੜ੍ਹਾ ਜਿਹਾ। ਹਾਂ, ਜੜ੍ਹਾਂ ਵਾਲਾ ਕੰਮ ਇਹਦਾ ਭੈੜ ਹੋਇਆ ਪਿਆ ਗਾ, ਪੂਰੀਆਂ। ਹਾਂ, ਫਟਾਰ ਕਰ ਰੱਖਿਆ ਜੜ੍ਹਾਂ ਨੇ, ਗਿੱਠ ਗਿੱਠ ਉੱਚਾ, ਤਾਂ ਕੁਛ ਤਾਂ ਤਾਂ ਕਰਕੇ ਮਾੜਾ ਉੱਚਾ ਵੱਢਣਾ ਪੈ ਜਾਂਦਾ। ਤੇ ਬਾਕੀ ਕੱਦ ਤੁਸੀਂ ਆਪ ਹਿਸਾਬ ਲਾ ਲਓ ਹੁਣ। ਹਾਂ, ਦਾਤੀ ਤੋਂ ਵੀ 2, 2.5, 3 ਫੁੱਟ ਉੱਚਾ ਕੰਮ ਆਗਾ। ਤੇ ਕੈਰੀ ਸੱਥਰੀ ਇਸ ਹਿਸਾਬ ਦੀ ਪਾ ਲੈਂਦੇ ਹੁੰਦੇ ਆ ਕਿ ਬਈ ਕੈਰੀ ਵਗ ਜੇ, ਦੋ ਜੋੜ ਕੇ ਕੰਮ ਓਵਰ ਹੋ ਜਾਂਦਾ। ਗੱਗੂ ਨੂੰ ਕਹਿਣਾ ਹੁੰਦਾ ਸੱਥਰੀ ਇਸ ਹਿਸਾਬ ਸਿਰ ਦੀ ਪਾ ਲਿਆ ਕਰ ਕਿ ਵਧੀਆ ਚੱਕੀ ਜਾਵੇ, ਜਮਾਂ ਛੋਟੀ ਨਾ ਹੋਵੇ, ਵੱਡੀ ਨਾ ਹੋਵੇ। ਹਾਂ, ਬਸ ਆਹ ਰਹਿ ਗਿਆ ਇੱਕ, ਹਾਂ, ਰੁਕ ਜਾ, ਵੱਢ ਕੇ ਇਹਨੂੰ ਸਿੱਟਦੇ ਆ ਫਿਰ। ਗੱਗੂ ਕਹਿੰਦਾ ਤੂੰ ਵੱਢ ਲਾ ਭਾਈ, ਓਨੇ ਮੈਂ ਲਿਆਉਣਾ ਦੋ ਸੱਥਰੀਆਂ। ਚੈੱਕ। ਮੈਨੂੰ ਪਿਆ ਦੀ ਅੱਧੀ ਕੁ ਕੱਪੀ। ਹੋ ਹੂੰ। ਮਾੜਾ ਹੌਲੀ ਵਗ ਜੀਂ ਚੰਗਾ, ਡਿੱਗਦਾ ਤਾਂ ਹੈ ਨਹੀਂ ਉਹ ਤਾਂ ਹਰਾ, ਉਹ ਮਾੜਾ ਜਿਹਾ ਧਿਆਨ ਰੱਖੀਂ ਕਿਤੇ ਖਿੱਲਰਦਾ ਜਾਵੇ। ਹਾਂ। ਚੱਲ ਵੀ ਆਸ਼ਿਆ। ਚੋਕ।
ਟੈਂ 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 ਟੈਂ। ਹੋਮ। ਲੱਦਤੀ ਗੱਡੀ ਹਰੇ ਦੀ ਜਿੰਨੀ ਕੀ ਲੱਦੀ ਗਈ, ਓਵਰਲੋਡ ਕਰ ਦਿੰਦੇ ਹੁੰਦੇ ਆ ਤੇ ਇਹ ਤੋਂ ਬਾਅਦ ਤਾਂ ਫਿਰ ਨਹੀਂ ਜਮੀ ਖਿੱਲਰਨ ਲੱਗ ਜਾਂਦਾ ਹਰਾ, ਉੱਤੋਂ ਡਿੱਗਣ ਲੱਗ ਜਾਂਦਾ। ਹਾਂ, ਵੱਧ ਤੋਂ ਵੱਧ ਜਿੰਨਾ ਲੱਦਿਆ ਜਾਂਦਾ ਲਾਤੜਾ ਲਾਤੜਾ ਆ ਲੱਦਦਾ ਤਿੰਨ ਘਰਾਂ ਦਾ ਹਰਾ, ਖੈਰ ਲੰਬਾ ਵਾਲਾ ਹਰਾ, ਤਾਂ ਕਰਕੇ ਵਾਧੂ ਰਹਿੰਦਾ ਗਾ। ਕੱਲ ਸ਼ਾਮ ਤੱਕ ਕੰਮ ਓਕੇ ਰਿਪੋਰਟ ਰਹੂਗੀ ਜਮਾ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਅੱਗੇ ਅੱਗੇ ਮਾੜਾ ਜਿਹਾ ਧਿਆਨ। ਠੀਕ ਹੋ ਖਾਲਸਾ ਜੀ?
ਅੱਜ ਕੱਲ ਟਾਈਮ ਨਹੀਂ ਲੱਗਦਾ
ਅੱਜ ਨਹੀਂ ਟਲਦਾ, 13 ਹਲ ਲਾ ਕੇ ਹਟੂ ਅੱਜ ਦਾ।
ਹੁਣ ਦਿਨ ਛਿਪਦਾ ਨਹੀਂ ਤਾਂ ਖੜ ਜਾਂਦੇ। ਦਿਨ ਮੈਂ ਕਿਹਾ ਛਿਪਦਾ ਨਹੀਂ ਤਾਂ ਖੜ ਜਾਂਦੇ।
ਹਾਂ ਨਹੀਂ, ਮੈਂ ਖੜਾਉਂਦਾ ਵੀ ਨਹੀਂ, ਕੋਈ ਗੱਲ ਨਹੀਂ, ਕੰਮ ਨਿਬੇੜੋ। ਆਹ ਡੱਕਾ ਲੱਗਿਆ ਪਿਆ ਇੱਥੇ।
ਠੰਡਾ ਜਲ ਛਕੋ।
ਇੱਧਰ ਜਲ ਗਲਾਸ ਹੈਗਾ? ਨਹੀਂ, ਮੈਂ ਉੱਥੇ ਜਾ ਕੇ ਲੈਣਾ ਜਾ ਕੇ ਬਸ ਹੈਗਾ ਉਹ।
ਉਹ ਕਰਾ ਕੇ
ਧੰਨਵਾਦ। ਆਹ ਵੈਸੇ ਟੂਟੀ ਵਧੀਆ ਹੈਗੀ। ਇਹ ਲੈ ਤਾਂ ਆਂਦੇ ਉਹ ਠੀਕ ਹੈ ਕੰਮ, ਛੇਤੀ ਕੰਮ ਨਿਬੇੜ ਦੇਣਗੇ ਹਲ, ਪਰ ਇਹ ਲੱਗਣੇ ਨਹੀਂ 11 ਜਿੰਨੇ ਉਹਨੇ ਡੂੰਘੇ ਨਹੀਂ ਲੱਗਦੇ।
ਨਾ ਲਾਉਣੇ ਹੀ ਨਹੀਂ। ਹੁਣ ਕੱਦੂ ਕਰਨਾ ਉੱਤੇ ਉੱਤੇ ਮਾੜਾ ਮਾੜਾ।
ਫਿਰ ਠੀਕ ਹੈ। ਦੇਖੀ ਬਾਈ ਓਏ। ਚਲੋ ਜੀ ਸਾਹਿਬ ਜੀ।
ਇੱਧਰ ਪ੍ਰਧਾਨ ਸੂਰ ਤੇ ਨਹੀਂ ਟੱਪਿਆ?
ਹੈਂ?
ਸੂਰ ਤੇ ਨਹੀਂ ਟੱਪਿਆ ਇੱਧਰ?
ਨਾ ਬਾਈ, ਮੈਂ ਤਾਂ ਹਰਾ ਵੱਢੀ ਜਾਂਦਾ ਸੀਗਾ, ਖਿਆਲ ਨਹੀਂ ਕਰਿਆ ਯਾਰ। ਕੀ ਹਾਲ ਹੈ ਵੀਰੇ? ਹਾਂ, ਜੇ ਦੇਖਿਆ ਹੁੰਦਾ ਜ਼ਰੂਰ ਦੱਸ ਦੇ ਤੁਹਾਨੂੰ। ਇਹ ਬਾਈ ਜੰਗਲੀ ਸੂਰ ਦੀ ਦੇਖਭਾਲ ਕਰਦੇ ਹੈਗੇ ਇੱਥੇ। ਬਹੁਤ ਗੇੜੇ ਦਿੰਦਾ ਉਹ ਰਾਤਾਂ ਨੂੰ, ਵੱਟ 'ਚ ਪਾ ਲੈਂਦਾ ਮੂੰਹ ਉਹ, ਐ ਨਹੀਂ ਪਤਾ ਹਨਾ 10-10 ਫੁੱਟ ਐ ਵੱਟ ਢਾਈ ਪਈ ਹੋਵੇ, ਤੜਕੇ ਨੂੰ ਟੋਏ ਪੱਟੇ ਪਏ ਹੁੰਦੇ ਆ ਏਡੇ ਏਡੇ। ਅਸਲ 'ਚ ਗੰਡੋਏ ਖਾਂਦਾ ਭਾਲ ਭਾਲ, ਇਹੋ ਜਿਹੀ ਗੱਲਬਾਤ ਸੁਣੀ ਦੀ ਆ। ਤੇ ਖੈਰ ਉਹਨੂੰ ਦੇਖਦੇ ਆ, ਇਹ ਰਾਖੇ ਆ ਵੀਰ। ਤੇ ਆ 2 ਕੁ ਮਹੀਨੇ ਹੋ ਗਏ ਲਗਭਗ gym ਨਹੀਂ ਲਾਈ ਤੇ ਹੁਣ ਮੈਨੂੰ gym ਦੀ ਕਮੀ ਮਹਿਸੂਸ ਹੋਣ ਲੱਗ ਪਈ। ਹਾਂ, ਬਹੁਤੇ ਵੀਰ ਮੰਨਦੇ ਆ ਇਸ ਗੱਲ ਨੂੰ, ਬਹੁਤੇ ਨਹੀਂ ਮੰਨਦੇ। ਚਲੋ ਆਪਾਂ ਕਿਸੇ ਨਾਲ ਬਹਿਸ 'ਚ ਗੱਲ ਨਹੀਂ ਕਰਦੇ ਹੁੰਦੇ ਇਹ ਕਿ gym ਦਾ ਬਹੁਤ ਵੱਡਾ ਹੱਥ ਹੁੰਦਾ, ਬਹੁਤ ਵੱਡਾ ਰੋਲ ਹੁੰਦਾ ਆਪਣੇ ਕੰਮਕਾਰ 'ਚ ਬਈ। ਹਾਂ, ਜੇ ਆਪਾਂ ਬਈ gym ਲਾਉਂਦਾ ਬੰਦਾ ਇੱਕ ਰੈਗੂਲਰ ਰੋਜ਼ gym ਲਾਉਂਦਾ ਗਾ ਤੇ ਉਹਦਾ ਜਿਹੜਾ ਉਹ ਮਸਲਾਂ ਦਾ ਜ਼ੋਰ ਹੁੰਦਾ, ਸਰੀਰ ਦਾ ਜ਼ੋਰ ਹੁੰਦਾ, ਉਹ ਉਹਨੂੰ ਉਹ ਥੱਕਣ ਨਹੀਂ ਦਿੰਦਾ। 14-15 ਘੰਟੇ ਦਿਹਾੜੀ ਭਾਵੇਂ ਸਾਰੀ ਦਿਨ ਚੜ੍ਹਦੇ ਤੋਂ ਛਿਪਦੇ ਤੱਕ ਲਾ ਜਾਵੇ ਤੇ ਹਾਂ ਉਹਦਾ ਨਜ਼ਾਰਾ ਹੀ ਵੱਖਰਾ ਹੁੰਦਾ gym ਦਾ, ਸਰੂਰ ਹੀ ਅੱਡ ਹੈਗਾ। ਬਹੁਤੇ ਵੀਰ ਜਿਹੜੇ ਨਹੀਂ ਲਾਉਂਦੇ, ਬਹੁਤੇ ਮੰਨਦੇ ਨਹੀਂ। ਪਹਿਲਾਂ ਮੈਂ ਕਈ ਵਾਰੀ ਗੱਲ ਇਹ ਛੇੜੀ ਆ, ਬਹੁਤ ਵੀਰ ਕਮੈਂਟ ਆ ਜਾਂਦੇ ਹੁੰਦੇ ਆ ਕਿ ਬਈ ਖੇਤੀ gym ਹੁੰਦੀ, ਮਤਲਬ ਖੇਤ ਕੰਮ ਕਰਦੇ ਆ ਉਹੀ gym ਹੁੰਦੀ ਹੈਗੀ। ਤੇ ਨਹੀਂ ਬਈ, ਜਿਹੜੇ ਇਹ gym ਲਾਉਂਦੇ ਆ ਨਾ, ਤੁਸੀਂ ਉਹਨਾਂ ਤੋਂ ਪੁੱਛਿਓ, ਜਾਂ ਜਿਹੜੇ ਵੀਰ gym ਵਾਲੇ ਵੀਰ ਦੇਖ ਰਹੇ ਆ, ਤੁਸੀਂ ਲਵਾਇਓ ਹਾਜ਼ਰੀ, ਜ਼ਰੂਰ ਦੱਸਿਓ ਇਹ ਗੱਲ। ਗੱਲਬਾਤ ਦਾ ਫਰਕ ਜ਼ਰੂਰ ਹੁੰਦਾ ਬਈ, ਕਿੱਥੇ ਤਾਂ ਉਹ ਹਾਂ ਸਿਰ ਤੋਂ ਲੈ ਕੇ ਆਪਣੇ ਪੈਰਾਂ ਤੱਕ ਇਕੱਲੇ ਇਕੱਲੇ ਮਸਲ ਟ੍ਰੇਨ ਹੁੰਦਾ ਗਾ, ਇਕੱਲੇ ਇਕੱਲੇ ਮਸਲ ਦੀ ਹਾਂ ਜ਼ੋਰ ਬਣਦਾ ਗਾ। ਤੇ ਖੈਰ ਦੇਖਦੇ ਆ, ਹੌਲਾ ਹੋਣ ਦੇ ਕੰਮ, 2-4 ਕੁ ਦਿਨਾਂ ਤੱਕ gym ਲਾਉਣ ਲੱਗਦੇ ਆ ਦੁਬਾਰੇ। ਹਾਂ, ਤੇ ਉਹ ਤਾਂ ਸਾਰਿਆਂ ਨੂੰ ਪਹਿਲਾਂ ਦੱਸ ਹੀ ਦਿੱਤਾ ਸੀਗਾ ਕਿ gym ਟ੍ਰੇਨਰ ਦੀ ਨੌਕਰੀ ਮੈਂ ਛੱਡਤੀ। ਕੰਮ ਬਾਹਲਾ ਹੁੰਦਾ ਸੀਗਾ ਬਈ, ਭੱਜਾ ਭਜਾਈ, ਕਦੇ ਖੇਤ ਨੂੰ ਕਦੇ gym ਵੱਲ ਭੱਜਦਾ ਸੀ, ਸਿਰ 'ਤੇ ਟੈਨਸ਼ਨ ਜਿਹੀ ਰਹਿੰਦੀ ਥੋੜ੍ਹੀ ਜਿਹੀ। ਹਾਂ, ਇਸ gym 'ਚ ਮੈਂ 4 ਸਾਲ ਹਾਂ gym ਟ੍ਰੇਨਰ ਦੀ ਨੌਕਰੀ ਇਹ 'ਚ ਕਰਕੇ ਛੱਡਤੀ। ਉਸ ਤੋਂ ਪਹਿਲਾਂ ਹੋਰ gym ਹੁੰਦੀ ਸੀ, ਉਹਦੇ 'ਚ ਕਰਦਾ ਹੁੰਦਾ ਸੀਗਾ gym ਟ੍ਰੇਨਰ ਦੀ ਜੋਬ। ਤੇ ਖੈਰ ਲੋਟ ਆ ਮਾਹੌਲ। ਕਈ ਦਿਨ ਹੋ ਗਏ gym ਵਾਲੇ ਬਾਈ ਦਾ ਵੀ, ਉਸਦਾ ਓਨਰ ਦਾ ਵੀਰ ਦਾ ਫੋਨ ਆਇਆ ਸੀ, ਕਹਿੰਦਾ gym ਦਾ ਲਾ ਤਾਂ ਜਾਇਆ ਕਰ। ਮੈਂ ਕਿਹਾ ਹਜੇ ਕੰਮ ਪਹੁੰਚ ਤੋਂ ਬਾਹਰ ਹੋ ਰਿਹਾ ਹੈਗਾ ਤੇ ਭੱਜ ਭਜਾਈ ਹਲੇ ਚੱਲ ਰਹੀ ਆ ਵਾਹਵਾ ਸਾਰੀ। ਥੋੜ੍ਹੇ ਦਿਨਾਂ ਤੱਕ ਕੰਮ ਹਲਕਾ ਹੋ ਜੂਗਾ ਜਦੋਂ ਯੂਰੀਆ ਯਾਰੀਆ ਸਾਰੇ ਡਿੱਗ ਪਈ ਤੇ ਇੱਕ ਅੱਧਾ ਮੀਂਹ ਪੈ ਗਿਆ। ਤੇ ਫਿਲਹਾਲ ਸੀਰੇ ਮਿੱਤਰ ਨੇ ਉਹ ਉੱਥੇ ਡਿਊਟੀ ਲਾਈ ਹੋਈ ਆ, ਉਹਨੂੰ ਬੋਲ ਮਾਰਦੇ ਆ ਤੇ ਘੁੱਟ ਘੁੱਟ ਪਾਣੀ ਛਕਦੇ ਆ। ਉਸ ਤੋਂ ਬਾਅਦ ਮੈਂ ਇੱਥੇ ਆਈ, ਉੱਥੇ ਸਪਰੇਅ ਢੋਲੀ ਪਈ ਆ, ਨੋਮਨੀ ਗੋਲਡ ਕਰਨੀ ਆ ਪਨੀਰੀ 26 ਦੀ। ਸਿਰਿਆ ਪਾਣੀ ਪੀ ਲਾ ਓ ਸਿਰੇ, ਪਾਣੀ ਪੀ ਲਾ ਪਾਣੀ। ਇਹ ਤਾਂ ਆਪ ਕੱਪੜਿਆਂ ਤੋਂ ਬਾਹਰ ਹੋਇਆ ਫਿਰਦਾ ਰਹਿੰਦਾ। ਵਾਹਿਗੁਰੂ। 7:25 ਮਿੰਟ ਦਾ ਵੇਲਾ ਹੋ ਗਿਆ। ਨਾ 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 ਡੋਲੀ ਨਾ। ਨੋਮਨੀ ਗੋਲਡ ਘੋਲ ਲਈ ਆ। ਗੱਗੂ ਤਾਂ ਗਏ ਨੂੰ ਬਹੁਤ ਟਾਈਮ ਹੋ ਗਿਆ ਘਰੇ ਤੇ ਬਸ ਮੈਂ ਉਹੀ ਜੀ ਲਾ ਰੱਖਿਆ ਸੀ ਖੇਤ। ਅਸਲ 'ਚ ਹੁਣ ਪਹਿਲਾਂ ਤਾਂ gym ਜਾਣਾ ਹੁੰਦਾ ਸੀ ਮੈਂ, ਛੇਤੀ ਭੱਜ ਜਾਂਦਾ ਸੀ, ਮੇਰਾ ਬਹੁਤ ਜੀ ਕਰਦਾ ਹੁੰਦਾ ਸੀ ਕਿ ਦਿਨ ਛਿਪੇ ਤੋਂ ਘਰੇ ਜਾਵਾਂ। ਤੇ ਹੁਣ ਬਸ ਮੈਂ ਰੋਜ਼ ਹੀ ਹਨੇਰੇ ਹੋਏ ਘਰੇ ਵੜਦਾ ਗਾ। ਵਾਹਿਗੁਰੂ। 7:45 ਵੱਜ ਗਏ ਨੇ, ਨਿਭਾ ਚੱਲੇ ਅੱਜ ਦੀ ਖੇਤ ਦੀ ਡਿਊਟੀ ਆਪਣੀ 15 ਘੰਟਿਆਂ ਦੀ। ਹਾਂ, 4:45 ਖੇਤ ਆਇਆ ਸੀ, 7:45 ਸਹੀ ਹੁਣ ਵਾਪਸ ਚੱਲੇ ਆਂਗੇ। ਤੇ ਬਹੁਤ ਸੋਹਣਾ ਰਿਹਾ ਪਰਮਾਤਮਾ ਦੀ ਕਿਰਪਾ ਨਾਲ ਅੱਜ ਦਾ ਦਿਨ ਆਪਣਾ, ਸੋਹਣਾ ਕੰਮਕਾਰ ਨਿਬੜਿਆ। 4 ਕਿੱਲਿਆਂ ਚੋਂ ਡੀਲਾ ਪੱਟ ਲਿਆ ਤੇ ਹੁਣ 2 ਕੁ ਕਿੱਲੇ, 1.75 ਕਿੱਲੇ ਇੱਧਰ ਮੋਟਾ ਜਿਹਾ ਡੀਲਾ ਰਹਿ ਗਿਆ ਤੇ ਬਾਕੀ ਲਾਈ ਚੱਲਾਂਗੇ ਡਿਊਟੀ ਮੱਠੀ ਮੱਠੀ ਆ। ਆਹ ਨਵੇਂ ਲੱਗੇ ਚੌਲਾਂ 'ਚ, ਇਹਨਾਂ 'ਚ ਥੋੜ੍ਹਾ ਟਾਮਾਟਰ ਜਿਹੜਾ ਹੋਇਆ ਨਾਲ ਦੀ ਨਾਲ ਪੱਟ ਲਾਂਗੇ। ਫਿਲਹਾਲ ਘਰ ਨੂੰ ਵਾਪਸੀ ਆਉਣਾ।
ਹਾਂ, 9:15 ਵਜੇ ਦੇ ਨੇੜੇ ਹੋ ਗਿਆ, ਪ੍ਰਸ਼ਾਦਾ ਪਾਣੀ ਛਕ ਲਿਆ ਤੇ ਮਾਤਾ ਜੀ ਦੀ ਹਾਜ਼ਰੀ ਲਵਾਉਣ ਵਾਸਤੇ ਆਪਾਂ ਸਮਾਪਤੀ ਖੇਤ ਨਹੀਂ ਕਰਦੇ ਹੁੰਦੇਗੇ। ਉਰੇ ਹੋ ਮੰਮੀ, ਇਹਦੀ ਆਵਾਜ਼ ਵਾਲੀ ਆਊ ਪੱਖੇ ਦੀ। ਚੱਲ ਅੱਧਾ ਮਿੰਟ ਬੰਦ ਕਰ ਦਿੰਨੇ ਆ।
ਹਵਾ ਹਵਾ ਲੈ ਕਰਦੀ ਆਈ ਜਾਂਦੀ ਹੈ।
ਹਾਂ, ਤੇ ਗਰਮੀ ਨੇ ਪੂਰੇ ਫੱਟੇ ਚੱਕੇ ਹੋਏ ਨੇਗੇ ਤੇ
ਮੀਂਹ ਤਾਂ ਲਵੇ ਲਾਉਣੇ ਇੱਕ ਘਾਟ ਚੜੀ ਸੀ ਬਸ, ਮੁੜ ਕੇ ਉਹ ਵੀ ਟਲ ਗਈ, ਹਵਾ ਲੈ ਗਈ ਉਡਾ ਕੇ। ਤੇ ਆਲਾ ਸੀ ਵੀ ਅੱਜ ਤਾਂ ਮੀਂਹ ਜ਼ਰੂਰ ਆਊਗਾ।
ਤੜਕੇ ਜੇ ਲੱਗਦਾ ਸੀ ਹਨਾ।
ਤੜਕੇ ਜੇ ਬਾਜੂ ਤੇਰੇ ਪਾਪਾ ਖੇਤ ਗਿਆ, ਉਦੋਂ ਤਾਂ ਆਲਾ ਸੀ ਵੀ ਉਤਰਿਆ ਕੁਤਰਿਆ ਬਸ, ਰੋਟੀ ਨੀ ਪਕਾਉਣ ਦਿੰਦਾ।
ਠੀਕ ਹੈ ਜੀ।
ਤੇ ਉਹ ਟਲ ਗਿਆ।
ਤੇ ਮਾਤਾ ਦੀ ਹਾਜ਼ਰੀ ਭਾਈ ਲਾਜ਼ਮੀ ਹੈਗੀ।
ਸਤਿ ਸ੍ਰੀ ਅਕਾਲ ਬੇਟਾ, ਤੁਹਾਨੂੰ ਸਾਰਿਆਂ ਨੂੰ ਧੰਨਵਾਦ ਤੁਹਾਡੇ ਬਾਹਲਾ ਬਾਹਲਾ।
ਤਾਂ
ਲਾਇਕ, ਸ਼ੇਅਰ, ਕਮੈਂਟ ਕਰਨ ਨੂੰ ਵੀ ਜਮਾ ਨਾ ਭੁੱਲਿਓ। ਧੁਰ ਤੋਂ ਲੈ ਕੇ ਧੁਰ ਤੱਕ ਬਲੌਗ ਦੇਖਿਆ ਕਰੋ, ਅੱਧ ਵਿਚਾਲੇ ਨਾ ਛੱਡਿਓ ਕੋਈ ਵੀ। ਮੇਰਾ ਪੁੱਤ, ਬੇਟਾ, ਧੀ, ਭੈਣ ਭਾਈ ਜਿਹੜਾ ਕੋਈ ਦੇਖਦਾ, ਤੇ ਜੇ ਫੇਸਬੁੱਕ ਤੇ ਦੇਖਦੇ ਤਾਂ ਫੋਲੋ ਵੀ ਜ਼ਰੂਰ ਕਰਿਓ। ਧੰਨਵਾਦ ਤੁਹਾਡੇ ਬੇਟਾ ਬਾਹਲਾ ਬਾਹਲਾ, ਬੇਟੀਆਂ ਦੇ ਨਾਲੇ ਮੇਰੀਆਂ ਪੁੱਤਾਂ ਧੀਆਂ ਦੇ, ਸਾਰਿਆਂ ਦੇ ਭੈਣ ਭਾਈਆਂ ਦੇ ਧੰਨਵਾਦ।
ਠੀਕ ਹੈ ਜੀ।
ਚੱਲ ਬਸ ਹੁਣ ਤੂੰ ਕਰ ਲਾ ਆਪਦੀ ਸਮਾਪਤੀ।
ਠੀਕ ਆ ਮਾਤਾ ਜੀ, ਧੰਨਵਾਦ ਤੁਹਾਡਾ ਵੀ।
ਮੈਂ।
ਤੇ ਫਿਲਹਾਲ ਆਪਣੇ ਪ੍ਰੋਗਰਾਮ ਦੀ ਸਮਾਪਤੀ ਆ ਤੇ ਮਿਲਦੇ ਆ ਕੱਲ ਨੂੰ ਸਵੇਰੇ 7 ਵਜੇ ਨਵੇਂ ਬਲੌਗ ਦੇ ਨਾਲ। ਬਹੁਤ ਸਾਰਾ ਧੰਨਵਾਦ, ਪਿਆਰ ਸਤਿਕਾਰ ਸਾਰੇ ਵੀਰਾਂ ਭੈਣਾਂ ਭਰਾਵਾਂ ਵਾਸਤੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।